ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਅਖੇ ਗੁਰੂ ਰਾਮਦਾਸ ਜੀ ਨੇ ਆਪਣੇ ਦਾੜ੍ਹੇ ਨਾਲ ਬਾਬਾ ਸ਼੍ਰੀ ਚੰਦ ਜੀ ਦੇ ਪੈਰਾਂ ਨੂੰ ਝਾੜਿਆ। ਦੋਸਤੋ, ਯੂਟਿਊਬ ਉੱਪਰ ਮੈਂ ਸੰਤ ਮਸਕੀਨ ਜੀ ਦੀ ਇੱਕ ਵੀਡੀਓ ਸੁਣ ਰਿਹਾ ਸੀ, ਜਿਸ ਵਿੱਚ ਸੰਤ ਮਸਕੀਨ ਜੀ ਕਹਿ ਰਹੇ ਸਨ ਕਿ ਬਾਬਾ ਸ਼੍ਰੀ ਚੰਦ ਜੀ ਜਦ ਛੋਟੇ ਸਨ ਤਾਂ ਉਹ ਘਰੋਂ ਬਾਹਰ ਚਲੇ ਜਾਂਦੇ ਸਨ, ਨਾ ਕੁਝ ਖਾਂਦੇ ਪੀਂਦੇ ਸਨ ਅਤੇ ਕਿਸੇ ਘਰੋਂ ਬਾਹਰ ਜਾ ਕੇ, ਕਿਸੇ ਦਰੱਖਤ ਥੱਲੇ ਜਾ ਕੇ ਸਮਾਧੀ ਲਾ ਲੈਂਦੇ ਸਨ। ਇਸ ਤਰ੍ਹਾਂ ਜਦ ਹੌਲੀ ਹੌਲੀ ਉਹ ਵੱਡੇ ਹੋਏ ਤਾਂ ਉਹਨਾਂ ਦੇ ਨਾਲ ਜੋ ਹੋਰ ਨਿਰਾਸ਼ ਰਹਿਣ ਵਾਲੇ ਲੋਕ ਸੀ ਜਾਂ ਉਦਾਸ ਰਹਿਣ ਵਾਲੇ ਲੋਕ ਸੀ ਜਾਂ ਵਿਹਲੇ ਰਹਿਣ ਵਾਲੇ ਲੋਕ ਸੀ, ਉਹ ਵੀ ਉਹਨਾਂ ਨਾਲ ਰਲਦੇ ਗਏ ਅਤੇ ਉਹਨਾਂ ਦਾ ਇੱਕ ਵੱਡਾ ਗਰੁੱਪ ਬਣ ਗਿਆ। ਕਹਿੰਦੇ ਉਹਨਾਂ ਨੇ ਵੱਡੇ ਹੋ ਕੇ ਬਾਬਾ ਨਾਨਕ ਜੀ ਦੀ ਸਿੱਖੀ ਦਾ ਦੂਰ ਦੂਰ ਤੱਕ ਜਾ ਕੇ, ਮਤਲਬ ਅਫਗਾਨਿਸਤਾਨ ਤੱਕ ਜਾ ਕੇ ਬਾਬਾ ਨਾਨਕ ਜੀ ਦੀ ਸਿੱਖੀ ਦਾ ਪ੍ਰਚਾਰ ਕੀਤਾ ਤੇ ਸਿੱਖੀ ਨੂੰ ਖੂਬ ਫੈਲਾਇਆ। ਕਹਿੰਦੇ ਇੱਕ ਵਾਰ ਬਾਬਾ ਸ਼੍ਰੀ ਚੰਦ ਜੀ ਕਰ ਭੇਟਾ ਲੈਣ ਵਾਸਤੇ ਅੰਮ੍ਰਿਤਸਰ ਵਿਖੇ ਗੁਰੂ ਰਾਮਦਾਸ ਜੀ ਕੋਲ ਗਏ ਅਤੇ ਗੁਰੂ ਰਾਮਦਾਸ ਜੀ ਦਾ ਲੰਮਾ ਦਾੜ੍ਹਾ ਦੇਖ ਕੇ ਕਹਿਣ ਲੱਗੇ ਕਿ ਇੰਨਾ ਲੰਮਾ ਦਾੜ੍ਹਾ। ਕਹਿੰਦੇ ਗੁਰੂ ਰਾਮਦਾਸ ਜੀ ਨੇ ਆਪਣੇ ਦਾੜ੍ਹੇ ਨਾਲ ਬਾਬਾ ਸ਼੍ਰੀ ਚੰਦ ਦੇ ਪੈਰਾਂ ਨੂੰ ਝਾੜਿਆ। ਗੁਰੂ ਰਾਮਦਾਸ ਜੀ ਦੇ ਕਹਿੰਦੇ ਇੰਨਾ ਲੰਮਾ ਦਾੜ੍ਹਾ ਸੀ ਕਿ ਜਦ ਗੁਰੂ ਰਾਮਦਾਸ ਜੀ ਖੜ੍ਹੇ ਹੁੰਦੇ ਸਨ ਤਾਂ ਉਹ ਦਾੜ੍ਹਾ ਪੈਰਾਂ ਨੂੰ ਛੂੰਹਦਾ ਸੀ ਅਤੇ ਉਹਨਾਂ ਨੂੰ ਆਪਣਾ ਦਾੜ੍ਹਾ ਇਕੱਠਾ ਕਰਕੇ ਮੋਢਿਆਂ ਉੱਪਰ ਰੱਖਣਾ ਪੈਂਦਾ ਸੀ। ਬਾਬਾ ਸ਼੍ਰੀ ਚੰਦ ਜੀ ਦੇ ਕਹਿੰਦੇ ਲੰਮੀਆਂ ਲੰਮੀਆਂ ਜਟਾਵਾਂ ਸਨ, ਜੋ ਬੋਹੜ ਦਾ ਦੁੱਧ ਲਾ ਕੇ ਉਹਨਾਂ ਜਟਾਵਾਂ ਨੂੰ ਇਕੱਠਾ ਕਰਕੇ ਲੰਮਾ ਕੀਤਾ ਜਾਂਦਾ ਸੀ।
ਸੰਤ ਮਸਕੀਨ ਜੀ ਕਹਿੰਦੇ ਹਨ ਕਿ ਭਾਈ ਸੰਤੋਖ ਸਿੰਘ ਜੀ ਦੇ ਦੱਸਣ ਮੁਤਾਬਕ, ਜਾਣੀ ਕਿ ਭਾਈ ਸੰਤੋਖ ਸਿੰਘ ਜੀ ਦੁਆਰਾ ਲਿਖੇ ਹੋਏ ਗ੍ਰੰਥ ਸੂਰਜ ਪ੍ਰਕਾਸ਼ ਗ੍ਰੰਥ ਮੁਤਾਬਕ, ਬਾਬਾ ਸ਼੍ਰੀ ਚੰਦ ਜੀ ਦੇ ਇਹ ਜਨਮ ਤੋਂ ਹੀ ਲੰਮੀਆਂ ਲੰਮੀਆਂ ਜਟਾਵਾਂ ਸਨ। ਦੋਸਤੋ, ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਭਾਈ ਸੰਤੋਖ ਸਿੰਘ ਨੂੰ 350 ਸਾਲ ਪਹਿਲਾਂ ਵਾਲੀਆਂ ਗੱਲਾਂ ਦਾ ਕਿਵੇਂ ਪਤਾ ਲੱਗ ਗਿਆ ਕਿ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਤੋਂ ਹੀ ਇਹ ਲੰਮੀਆਂ ਜਟਾਵਾਂ ਸਨ? ਦੂਸਰੀ ਗੱਲ, ਸੰਤ ਮਸਕੀਨ ਜੀ ਜੀ ਨੂੰ ਕੌਣ ਦੱਸ ਗਿਆ ਕਿ ਗੁਰੂ ਰਾਮਦਾਸ ਜੀ ਦੇ ਇੰਨੀ ਲੰਮੀ ਦਾੜ੍ਹੀ ਸੀ ਕਿ ਜਦ ਗੁਰੂ ਸਾਹਿਬ ਖੜ੍ਹੇ ਹੁੰਦੇ ਸਨ ਤਾਂ ਦਾੜ੍ਹੀ ਪੈਰਾਂ ਨੂੰ ਛੂੰਹਦੀ ਸੀ ਤੇ ਉਹਨਾਂ ਨੂੰ ਆਪਣੀ ਦਾੜ੍ਹੀ ਇਕੱਠੀ ਕਰਕੇ ਮੋਢਿਆਂ ਉੱਪਰ ਦਾੜ੍ਹੀ ਨੂੰ ਟੰਗਣਾ ਪੈਂਦਾ ਸੀ। ਅਗਲੀ ਗੱਲ ਹੈ ਕਿ ਗੁਰੂ ਰਾਮਦਾਸ ਜੀ ਨੇ ਆਪਣੀ ਦਾੜ੍ਹੀ ਨਾਲ ਬਾਬਾ ਸ਼੍ਰੀ ਚੰਦ ਦੇ ਪੈਰਾਂ ਨੂੰ ਝਾੜਿਆ। ਸੰਤ ਮਸਕੀਨ ਜੀ ਨੇ ਇਹ ਸਾਰੀਆਂ ਗੱਲਾਂ ਕਿੱਥੋਂ ਪੜ੍ਹ ਕੇ ਆਖੀਆਂ ਹਨ? ਉਹ ਕਿਹੜਾ ਗ੍ਰੰਥ ਹੈ ਜਿਸ ਵਿੱਚ ਇਹ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਹਨ? ਸੰਤ ਮਸਕੀਨ ਜੀ ਵੱਧ ਤੋਂ ਵੱਧ ਭਾਈ ਸੰਤੋਖ ਸਿੰਘ ਦੇ ਲਿਖੇ ਹੋਏ ਗ੍ਰੰਥ ਸੂਰਜ ਪ੍ਰਕਾਸ਼ ਦਾ ਹਵਾਲਾ ਦੇ ਸਕਦੇ ਹਨ। ਦੋਸਤੋ, ਸ਼੍ਰੀ ਚੰਦ ਦਾ ਜਨਮ 1494 ਈਸਵੀ ਵਿੱਚ ਹੋਇਆ ਸੀ ਅਤੇ ਭਾਈ ਸੰਤੋਖ ਸਿੰਘ ਨੇ ਆਪਣਾ ਸੂਰਜ ਪ੍ਰਕਾਸ਼ ਗ੍ਰੰਥ 1843 ਵਿੱਚ ਲਿਖਿਆ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਭਾਈ ਸੰਤੋਖ ਸਿੰਘ ਨੂੰ 350 ਸਾਲ ਪਹਿਲਾਂ ਵਾਲੀ ਗੱਲ ਦਾ ਸੁਪਨੇ ਵਿੱਚ ਕੌਣ ਦੱਸ ਗਿਆ ਕਿ ਸ਼੍ਰੀ ਚੰਦ ਜੀ ਦੀ ਜਿਹੜੀਆਂ ਸਿਰ ਦੀਆਂ ਜਟਾਵਾਂ ਹਨ, ਲੰਮੀਆਂ ਜਟਾਵਾਂ ਹਨ, ਉਹ ਜਨਮ ਤੋਂ ਹੀ ਸਨ ਅਤੇ ਉਹਨਾਂ ਨੇ ਬਾਬੇ ਨਾਨਕ ਜੀ ਦੀ ਸਿੱਖੀ ਦਾ ਪ੍ਰਚਾਰ ਅਫਗਾਨਿਸਤਾਨ ਤੱਕ ਜਾ ਕੇ ਕਰ ਦਿੱਤਾ।
ਇਸ ਦਾ ਮਤਲਬ ਬਾਬਾ ਨਾਨਕ ਜੀ ਤੋਂ ਬਾਅਦ ਸਾਡੇ ਬਾਕੀ ਗੁਰੂਆਂ ਨੇ ਤਾਂ ਸਿੱਖੀ ਦਾ ਪ੍ਰਚਾਰ ਕੀਤਾ ਹੀ ਨਹੀਂ, ਸਗੋਂ ਬਾਬਾ ਸ਼੍ਰੀ ਚੰਦ ਨੇ ਥਾਂ ਥਾਂ 'ਤੇ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਦਿੱਤਾ। ਦੋਸਤੋ, ਤੁਸੀਂ ਗੁਰਬਾਣੀ ਪੜ੍ਹ ਕੇ ਦੇਖ ਲਵੋ, ਬਾਬਾ ਨਾਨਕ ਜੀ ਦੀ ਵਿਚਾਰਧਾਰਾ ਦਾ ਅਤੇ ਬਾਬਾ ਸ਼੍ਰੀ ਚੰਦ ਜੀ ਦੀ ਵਿਚਾਰਧਾਰਾ ਦਾ ਦਿਨ ਰਾਤ ਦਾ ਫਰਕ ਹੈ। ਸ਼੍ਰੀ ਚੰਦ ਜੀ ਦੀ ਵਿਚਾਰਧਾਰਾ ਹੈ ਕਿ ਪਿੰਡੇ ਉੱਪਰ ਸੁਆਹ ਮਲ ਲਵੋ, ਨੰਗੇ ਰਹੋ, ਕੋਈ ਕੰਮ ਨਾ ਕਰੋ, ਘਰ-ਬਾਰ ਛੱਡ ਕੇ ਸਭ ਕੁਝ ਤਿਆਗ ਦਿਓ। ਪਰ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਕਹਿੰਦੀ ਹੈ ਕਿ ਅਸੀਂ ਆਪਣੇ ਪਰਿਵਾਰ ਵਿੱਚ ਰਹਿ ਕੇ, ਕਿਰਤ ਕਰਕੇ, ਵੰਡ ਕੇ ਛਕ ਕੇ ਅਤੇ ਪਰਮਾਤਮਾ ਦਾ ਨਾਂ ਲੈਂਦੇ ਹੋਏ ਆਪਣੀ ਜ਼ਿੰਦਗੀ ਬਿਤਾ ਸਕਦੇ ਹਾਂ। ਸਾਨੂੰ ਕਿਸੇ ਹੋਰ ਅਡੰਬਰ ਕਰਨ ਦੀ ਲੋੜ ਨਹੀਂ ਹੈ। ਪਰਮਾਤਮਾ ਨੂੰ ਪਾਉਣ ਵਾਸਤੇ ਘਰ-ਬਾਰ ਤਿਆਗਣ ਦੀ ਲੋੜ ਨਹੀਂ, ਕੋਈ ਹੋਰ ਅਡੰਬਰ ਕਰਨ ਦੀ ਲੋੜ ਨਹੀਂ, ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ। ਬਸ ਕਿਰਤ ਕਰੋ ਅਤੇ ਵੰਡ ਕੇ ਛਕੋ। ਇਹ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਹੈ। ਫਿਰ ਸੋਚਣ ਵਾਲੀ ਗੱਲ ਇਹ ਹੈ ਕਿ ਸੰਤ ਮਸਕੀਨ ਜੀ ਬਾਬੇ ਨਾਨਕ ਜੀ ਵਾਲੀ ਕਿਹੜੀ ਸਿੱਖੀ ਦੀ ਗੱਲ ਕਰ ਰਹੇ ਹਨ, ਜਿਸ ਸਿੱਖੀ ਦਾ ਬਾਬਾ ਸ਼੍ਰੀ ਚੰਦ ਨੇ ਦੂਰ ਦੂਰ ਜਾ ਕੇ ਪ੍ਰਚਾਰ ਕੀਤਾ। ਸੰਤ ਮਸਕੀਨ ਜੀ ਹਮੇਸ਼ਾ ਸੂਰਜ ਪ੍ਰਕਾਸ਼ ਗ੍ਰੰਥ ਅਤੇ ਦਸਮ ਗ੍ਰੰਥ ਦੀ ਵਕਾਲਤ ਕਰਦੇ ਰਹਿੰਦੇ ਸਨ, ਜਿਹੜੇ ਕਿ ਇਹ ਦੋਵੇਂ ਗ੍ਰੰਥ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਲੀ ਬਾਣੀ ਨੂੰ ਕੱਟ ਰਹੇ ਹਨ। ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸਾਡੇ ਸਾਰੇ ਹੀ ਗੁਰੂਆਂ ਦੀ ਬਹੁਤ ਜ਼ਿਆਦਾ ਤੋਹੀਨ ਕੀਤੀ ਗਈ ਹੈ ਤੇ ਦਸਮ ਗ੍ਰੰਥ ਵਿਚਲੀ ਬਾਣੀ ਸਾਡੇ ਗੁਰੂਆਂ ਦੀ ਬਾਣੀ ਨਾਲ ਮੇਲ ਹੀ ਨਹੀਂ ਖਾਂਦੀ। ਸੋ ਦੋਸਤੋ, ਇਹ ਸਨ ਕੁਝ ਗੱਲਾਂ ਜੋ ਮੈਂ ਸੰਤ ਮਸਕੀਨ ਜੀ ਦੁਆਰਾ ਸੁਣਾਈ ਹੋਈ ਇੱਕ ਵੀਡੀਓ ਵਿੱਚੋਂ ਸੁਣ ਕੇ ਤੁਹਾਡੇ ਸਾਹਮਣੇ ਰੱਖੀਆਂ।
ਤੁਸੀਂ ਵੀ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਣੇ ਕਿ ਤੁਸੀਂ ਸੰਤ ਮਸਕੀਨ ਜੀ ਦੀ ਵਿਚਾਰਧਾਰਾ ਨਾਲ ਕਿੰਨੇ ਕੁ ਸਹਿਮਤ ਹੋ। ਗੱਲਬਾਤ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।